ਤੇ ਨਾਲ ਸਾਡਾ ਭਰਾ।
ਸਤਿ ਸ਼੍ਰੀ ਅਕਾਲ।
ਹੁਣ ਬੈਸਟ ਰੇਡਰ ਜਾਫੀ ਦੱਸਾਂਗੇ। ਜੇਤੂ ਟੀਮ ਜਿਹੜੀ ਬਣੀ ਹੈ, ਵੀਹ ਨੰਬਰ ਲੈ ਕੇ ਬੌਪਰ ਅੱਜ ਦੇ ਇਸ ਕਬੱਡੀ ਕੱਪ ਦੀ ਜੇਤੂ ਟੀਮ ਬਣੀ ਹੈ। ਗੈਰੀ ਸੰਧੂ ਦਾ, ਸਿੱਧੂ ਦਾ, ਸੰਧਵਾਂ ਦੋਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਸਾਡੇ ਭਰਾ ਦਾ, ਬਿੱਲੇ ਸਿੱਧੂ ਦਾ, ਰਾਣੇ ਸਿੱਧੂ ਦਾ, ਗਿੰਦੇ ਕੈਨੇਡਾ ਦਾ, ਗਿੰਦੇ ਚਾਚੇ ਦਾ, ਰਵੀ ਸਿੱਧੂ ਦਾ, ਸਾਡੇ ਰੰਮੇ ਭਰਾ ਦਾ, ਸਾਰੇ ਨਗਰ ਭੇਟਾਂ ਦਾ, ਸਾਰੇ ਐਨਆਰਆਈ ਵੀਰਾਂ ਦਾ, ਸੋਨੂ ਯੂਕੇ ਤੇ ਨਾਲ ਸਾਡਾ ਭਰਾ ਗੁਰਜੀਤ ਯੂਕੇ, ਗਿੰਦਾ ਕੈਨੇਡਾ, ਸੁੱਖਾ ਗੈਰੀਸ, ਸਾਰੇ ਚਾਚਾ ਦੰਦਾਰੇ ਸਾਂ।
ਚੱਕ ਦੇਸ਼ਾ ਦੀ ਟੀਮ ਦੇ ਪੁਆਇੰਟ ਰਹੇ ਆ ਸਾਢੇ ਸਤਾਰਾਂ ਔਰ ਵੀਹ ਨੰਬਰ ਲੈ ਕੇ ਪਿੰਡ ਬੋਪੁਰ ਦੀ ਟੀਮ ਨੇ ਭੇਟਾਂ ਦਾ ਕੱਪ ਜਿੱਤ ਲਿਆ ਹੈ। ਬੋਪੁਰ ਦੀ ਟੀਮ ਨੇ ਵੀਹ ਨੰਬਰ ਲੈ ਕੇ ਭੇਟਾਂ ਦਾ ਕੱਪ ਜਿੱਤਿਆ ਹੈ। ਬੋਪੁਰ ਫਸਟ, ਚੱਕ ਦੇਸ਼ ਦੀ ਟੀਮ ਸੈਕੰਡ।
ਬੈਸਟ ਰੇਡਰ ਜਾਫੀ ਵੀ ਮਿਲਿਆ, ਦਸੀਏ ਦੁਨੀਆ ਨੂੰ।
ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਹੈ। ਇੰਦੂ ਰੁੜਕੇ ਨੇ ਬਾਰਾਂ ਕੌਡੀਆਂ ਪਾਈਆਂ ਤੇ ਦਸ ਨੰਬਰ ਲਏ ਹੈ। ਪਰਮਜੀਤ ਪੁਰੀਏ ਬਾਗੀ ਨੇ ਦਸ ਕੌਡੀਆਂ ਪਾਈਆਂ ਤੇ ਦਸ ਹੀ ਨੰਬਰ ਲਏ ਹੈ। ਅੱਜ ਦੇ ਕਬੱਡੀ ਕੱਪ ਦਾ ਉੱਤਮ ਰੇਡਰ ਬਾਗੀ ਪਰਮਜੀਤ ਪੁਰੀਆ ਬਣ ਗਿਆ ਹੈ। ਤਾੜੀਆਂ ਲਾ ਲਓ ਜ਼ੋਰਦਾਰ।
ਇੱਕ ਵਾਰੀ ਜ਼ੋਰਦਾਰ ਤਾੜੀਆਂ ਬਾਗੀ ਪਰਮਜੀਤ ਪੁਰੀਏ ਲਾ ਲਈਏ। ਬਾਗੀ ਕਿਹੜੇ ਪਾਸੇ ਆ ਨਾ ਸੁਣਿਆ। ਬਹੁਤ ਵੱਡੀ ਮੁਬਾਰਕਬਾਦ ਹੈ। ਤਕੜਾ ਧੱਕ ਪਾ ਦਈਏ ਝੋਟਿਆ।
ਦਸ ਟੱਚ ਤੇ ਤਿੰਨ ਜੱਫੇ। ਗੱਗੀ ਚੱਕ ਦੇਸ਼ਰਾਜ ਵਾਲਾ ਹੈ ਤੇ ਨਾਲ ਇੰਦਰ ਤਲਵੰਡੀ ਵਾਲੇ ਨੇ ਨੌ ਟੱਚ ਤੇ ਚਾਰ ਜੱਫੇ। ਇੰਦਰ ਤਲਵੰਡੀ ਵਾਲਾ ਮੁੰਡਾ ਲੁਧਿਆਣੇ ਵਾਲਾ ਜ਼ੋਰ ਦਾ ਜੇਤੂ ਬਣ ਗਿਆ ਹੈ। ਇੰਦਰ ਤਲਵੰਡੀ ਵਾਲਾ, ਮਨਜਿੰਦਰ ਤਲਵੰਡੀ
ਦੇ ਮੇਲੇ ਦੇ ਬੈਸਟ ਰੇਡਰ ਬਾਗੀ ਪਰਮਜੀਤਪੁਰਾ ਸਾਡਾ ਭਰਾ ਤੇ ਇੰਦਰ ਤਲਵੰਡੀ ਨੂੰ ਬਹੁਤ ਵੱਡੀ ਮੁਬਾਰਕਬਾਦ ਹੈ। ਸਾਰੇ ਖਿਡਾਰੀ ਵਧੀਆ ਖੇਡੇ।